ਰੋਲ ਅੱਜ ਇਹ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈਗਾ ਕਿ ਕੀ ਪ੍ਰਦਰਸ਼ਨ ਦੀ ਨੀਤੀ ਹੈ ਔਰ ਕਿਸ ਕਾਰਨ ਕੀਤਾ ਇਹ ਸਰ ਸਾਡਾ ਪ੍ਰਦਰਸ਼ਨ ਕੱਲ ਸਾਡਾ ਇੱਕ ਪੰਜਾਬ ਰੋਡਵੇ ਬਰੋਡਵੇ ਚ ਪੰਨਪੁਰ ਦਾ ਡਰਾਈਵਰ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕਰਾਲੀ ਬੱਸ ਸਟੈਂਡ ਤੇ ਲਾਈਟਾਂ ਦੇ ਪੁੱਜਾ ਉੱਥੇ ਕਿਸੇ ਬਲੇਹਰੋ ਗੱਡੀ ਵਾਲੇ ਨਾਲ ਮਾਰਾ ਜਾ ਟਕਰਾਰ ਹੋ ਗਿਆ ਉਹਨਾਂ ਦਾ ਹਾਰਨ ਮਾਰਨ ਤੋਂ ਟਕਰਾਰ ਹੋਣ ਤੋਂ ਬਾਅਦ ਉਹਨਾਂ ਦਾ ਖੂਨੀ ਝੜਫਤ ਤੱਕ ਗੱਲ ਪਹੁੰਚ ਗਈ ਤਕਰਾਰ ਹੁੰਦਿਆਂ ਹੁੰਦਿਆਂ ਪੁਲਿਸ ਦੀ ਕਸਟਡੀ ਵੀ ਕੋਲ ਸੀਗੀ ਸਾਰੇ ਜਾਣੇ ਕੋਲ ਸੀ ਕੋਲ ਖੜੇ ਖੜੇ ਉਹਨੇ ਆਪਣੀ ਗੱਡੀ ਦੇ ਵਿੱਚੋਂ ਇੱਕ ਰੌਡ ਲਿਆਂਦੀ ਰੌਡ ਲਿਆ ਕੇ ਉਹਨੇ ਡਰਾਈਵਰ ਦੀ ਛਾਤੀ ਤੇ ਵਾਰ ਕੀਤਾ ਵਾਰ ਕਰਨ ਤੋਂ ਬਾਅਦ ਡਰਾਈਵਰ ਸਾਡੇ ਦੀ ਮੌਕੇ ਤੇ ਡੈਥ ਹੋ ਗਈ ਜਿਹਨੂੰ ਤੁਰੰਤ ਉਹਨਾਂ ਨੇ ਹੌਸੇ ਵਾਲੇ ਹਸਪਤਾਲ ਲੈ ਕੇ ਗਏ ਪਰ ਜਿਹੜਾ ਵਿਅਕਤੀ ਜਿਨੇ ਵਾਰ ਕੀਤਾ ਉਹਨੂੰ ਪੁਲਿਸ ਨੇ ਤੁਰੰਤ ਫੜ ਲਿਆ ਉੱਥੇ ਹੀ ਮੌਕੇ ਤੇ ਗ੍ਰਿਫਤਾਰ ਕਰ ਲਿਆ ਪਰ ਹਸਪਤਾਲ ਜਾਂਦਿਆਂ ਸਾਡੇ ਡਰਾਈਵਰ ਦੀ ਮੌਕੇ ਤੇ ਡੈਥ ਹੋ ਗਈ ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਜਿਸ ਦੇ ਰੋਸ ਵਜੋਂ ਸਾਨੂੰ ਪਤਾ ਲੱਗਾ ਅਸੀਂ ਵੀ ਗਏ ਉੱਥੇ ਜਾਣ ਤੋਂ ਬਾਅਦ ਅਸੀਂ ਹੁੰਦਾ ਪੋਸਟਮਾਰਮਟ ਲਈ ਉਹਦੀ ਉਹਨੂੰ ਹਸਪੀਟਲ ਲੈ ਕੇ ਗਏ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਦਾ ਸਵੇਰੇ ਪੋਸਟਮਾਰਮਟ ਹੋਊਗਾ ਅਸੀਂ ਉਹਦੀ ਐਫਆਰਆਈ ਦਰਜ ਕਰਵਾਈ ਐਫਆਰਆਈ ਦਰਜ ਕਰਵਾਉਣ ਤੋਂ ਬਾਅਦ ਅੱਜ ਸਵੇਰ ਦੀ ਡਾਕਟਰਾਂ ਦੀ ਟੀਮ ਤਿਆਰ ਸੀਗੀ ਪੋਸਟਮਾਰਮਰ ਹੋ ਰਿਹਾ ਉਹਦਾ ਪੋਸਟਮਾਰਮਟ ਤੋਂ ਬਾਅਦ ਹੋਣ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਹਾਂ ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿਉਂਕਿ ਸਾਡਾ ਕੱਚਾ ਡਰਾਈਵਰ ਸੀਗਾ ਇੱਕ ਵਾਰ ਸਰਕਾਰ ਨੇ ਪਹਿਲਾਂ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ ਉਹ ਸਰਕਾਰ ਨੇ ਸਾਡੀਆਂ ਸਹੂਲਤਾਂ ਖੋਲੀਆਂ ਸਾਡੇ ਤੇ ਇੱਕ ESI ਦੀ ਸਹੂਲਤ ਲਾਗੂ ਸੀਗੀ ਅਸੀਂ ਆਪਣੇ ਪੈਸੇ ਕਟਾਉਂਦੇ ਸੀ ਸਰਕਾਰ ਨੂੰ ਉੱਥੋਂ ਸਾਨੂੰ ਬੈਨੀਫਿਟ ਮਿਲਦਾ ਸੀ ਔਰ ਸਾਡੇ ਬਿੱਲ ਪਾਸ ਹੁੰਦੇ ਸੀ ਸਾਨੂੰ ਉੱਥੋਂ ESI ਤੋਂ ਜੇ ਕਿਸੇ ਦੀ ਕੋਈ ਇਦਾਂ ਘਟਨਾ ਵਾਪਰ ਜਾਂਦੀ ਸੀ ਉਹਨੂੰ ਪੈਨਸ਼ਨ ਲੱਗਦੀ ਸੀ ਪਰ ਉਹ ਅੱਜ ਵੀ ਸਰਕਾਰ ਨੇ ਸਾਡੀਆਂ ਸਹੂਲਤਾਂ ਸਾਰੀਆਂ ਖੋਲੀਆਂ ਪਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੇ ਅੱਜ ਸਰਕਾਰ ਦੇ ਡਰਾਈਵਰ ਉਹ ਹੀ ਨਹੀਂ ਸੁਰੱਖਿਅਤ ਸਰਕਾਰ ਦਾ ਮਲਾਜਮ ਨਹੀਂ ਸੁਰੱਖਿਅਤ ਆਮ ਪਬਲਿਕ ਕਿੱਦਾਂ ਸੁਰੱਖਿਅਤ ਹੋਏਗੀ ਇਸ ਕਰਕੇ ਜਿਸ ਦੇ ਰੋਸ ਵਜੋਂ ਸਰਕਾਰ ਤੋਂ ਅਸੀਂ ਵਾਰ-ਵਾਰ ਮੰਗ ਕਰਦੇ ਸੀ ਵੀ ਉਸ ਆਮ ਵਿਅਕਤੀ ਨੂੰ ਜੇ ਸਰਕਾਰ ਹੋਰ ਕੁਝ ਨਹੀਂ ਦੇ ਸਕਦੀ ਉਹਨੂੰ ਘੱਟੋ-ਘੱਟ 1 ਕਰੋੜ ਰੁਪਇਆ ਤੇ ਉਹਦੇ ਘਰਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਪਰ ਸਰਕਾਰ ਉਸ ਗੱਲ ਤੇ ਆ ਨਹੀਂ ਰਹੀ ਜਿਸ ਦੇ ਰੋਸ ਵਜੋਂ ਅੱਜ ਸਾਨੂੰ ਮਜਬੂਰਨ ਦੀਪੂ ਬੰਦ ਕਰਨਾ ਪਿਆ ਔਰ ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰਦੇ ਆ ਸਰਕਾਰ ਨਾਲ ਵਾਰ-ਵਾਰ ਮੀਟਿੰਗ ਵੀ ਹੋ ਰਹੀ ਆ ਪਰ ਸਰਕਾਰ ਕੁਝ ਨਾ ਕੁਝ ਦੇਣ ਤੋਂ ਅਨਾਂਗਾ ਨਹੀਂ ਕਰ ਰਹੀ ਆ ਜਿੱਦੇ ਰੋਸਵਜੋਂ ਅੱਜ ਅਸੀਂ ਸਰਕਾਰ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਆਂ ਕਿ ਸਵੇਰੇ 10 ਵਜੇ ਦਾ ਸਰਕਾਰ ਨੂੰ ਟਾਈਮ ਦਿੱਤਾ ਜੇ ਤਾਂ ਸਰਕਾਰ ਨੇ 10 ਵਜੇ ਤੱਕ ਕੋਈ ਮਸਲਾ ਹੱਲ ਕਰਤਾ ਜੇ ਨਹੀਂ ਕਰਦੀ ਤੇ 10 ਵਜੇ ਤੋਂ ਬਾਅਦ ਅਸੀਂ ਮੁਕੰਮਲ ਤੌਰ ਤੇ ਪੰਜਾਬ ਦੇ 27 ਦੇ 27 ਢੀਪੂ ਬੰਦ ਕਰਕੇ ਅਸੀਂ ਿੱਕਾ ਰੋਸ ਪ੍ਰਦਰਸ਼ਨ ਕਰਾਂਗੇ ਬੱਸ ਸਟੈਂਡ ਬੰਦ ਕਰਾਂਗੇ ਔਰ ਰੋਡ ਜਾਮ ਕਰਾਂ ਅਜਿੰਦਰ ਵਾਂਗ ਤੇ ਕੋਈ ਸਰਕਾਰ ਨੂੰ ਕੋਈ ਸ਼ੁਸ਼ਾਸ਼ਣ ਮਿਲਿਆ ਜਾਂ ਕੋਈ ਗੱਲਬਾਤ ਕੋਈ ਟੇਬਲ ਟॉक ਵਗੈਰਾ ਕੋਈ ਬਿਲਕੁਲ ਜੀ ਨਹੀਂ ਇਹਦੇ ਫੋਨ ਦੇ ਰਾਹੀਂ ਰਾਬਤਾ ਕਾਇਮ ਹੋਇਆ ਪਰ ਉਹ ਵੀ ਸਰਕਾਰ ਦਾ ਜਿੱਥੋਂ ਤੱਕ ਅਸੀਂ ਗੱਲਬਾਤ ਚ ਚਲੌਂਦੇ ਸੀ ਪਰ ਉਹ ਸਰਕਾਰ ਉਸ ਰਾਪਤੇ ਦੇ ਵਿੱਚ ਆ ਨਹੀਂ ਰਹੀ ਜਿਸ ਦੇ ਮਜਬੂਰਨ ਸਾਨੂੰ ਡੀਪੂ ਬੰਦ ਕਰਨਾ ਪਿਆ ਪਰਿਵਾਰ ਵਾਲਾ ਕੋਈ ਮੰਗਾਈ ਹੋਈ ਆ ਪਰਿਵਾਰ ਮੈਂ ਕੋਈ ਗੱਲਬਾਤ ਨਹੀਂ ਹੋਈ ਸਰਕਾਰ ਜੀ ਪਰਿਵਾਰ ਦੀ ਸਰਕਾਰ ਨਾਲ ਸ਼ਾਇਦ ਨਾ ਗੱਲ ਹੋਈ ਹੋਵੇ ਅਸੀਂ ਜਥੇਬੰਦੀ ਵੱਲੋਂ ਆਪ ਮੰਨ ਕਰਦੇ ਆ ਕਿਉਂਕਿ ਸਾਡਾ ਕੱਚਾ ਸਾਥੀ ਸੀ ਕੱਚਾ ਮੁਲਾਜ਼ਮ ਸੀਗਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸਰਕਾਰ ਸਾਨੂੰ ਮਾੜੀ ਮੋੜ ਸਹੂਲਤ ਦਿੰਦੀ ਸੀ ਉਹ ਵੀ ਸਰਕਾਰ ਨੇ ਸਾਡਾ ਤੋਂ ਸਹੂਲਤ ਖੋਹੀ ਜਿਸ ਦੇ ਰੋਸ ਵਿੱਚ ਅਸੀਂ ਆਪ ਅੱਜ ਪ੍ਰਦਰਸ਼ਨ ਕਰਕੇ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ ਪਰ ਜੋ ਇਸ ਕੱਲ ਹੋਇਆ ਵਾ ਜੋ ਸਾਡੇ ਸਾਥੀ ਦਾ ਕਤਲ ਹੋਇਆ ਬਹੁਤ ਮੰਦ ਭਾਗੀ ਗੱਲ ਆ ਇਦਾਂ ਦਾ ਹੋਣਾ ਨਹੀਂ ਚਾਹੀਦਾ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਆ ਜਿਹੜੇ ਇਦਾਂ ਦੇ ਗਲਤ ਅੰਸਰ ਆ ਜਿਹੜੇ ਦਿਨ ਪਦਰ ਦਿਨ ਕਤਲ ਹੋ ਰਿਹਾ ਇਹਨਾਂ ਨੂੰ ਨਾਖਾ ਪਾਈ ਜਾਵੇ ਔਰ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ